ਜਥੇਦਾਰ ਸਾਹਿਬ ਸਾਂਝੇ ਰਹੇ ਨਹੀਂ, ਜਥੇਦਾਰ ਸਾਹਿਬ ਬੀਜੇਪੀ ਦੇ ਹੱਥਾਂ 'ਚ ਖੇਡ ਰਹੇ ਆ। ਆਪਣੇ ਜ਼ਿਲ੍ਹੇ ਦੇ ਵਿੱਚ ਜੇ ਸਭ ਤੋਂ ਵੱਧ ਫਾਇਦਾ ਕਿਸੇ ਨੇ ਲਿਆ, ਉਹ ਆ ਜਥੇਦਾਰ ਤੋਤਾ ਸਿੰਘ। ਇੱਕੋ ਇੱਕ ਪਰਿਵਾਰ ਹੈ ਜਥੇਦਾਰ ਪਰਿਵਾਰ ਜਿਹਨੇ ਸਭ ਤੋਂ ਵੱਡੇ ਫਾਇਦੇ ਲਏ, ਉਹ ਫਾਇਦੇ ਲੈ ਕੇ ਇੱਥੋਂ ਭੱਜਿਆ। ਹਰ ਫਰੰਟ ਤੇ ਜਿਹੜੀ ਇਹ ਆਪ ਸਰਕਾਰ ਆ ਫੇਲ ਆ। ਇਹਨਾਂ ਦੇ ਐਮਐਲਏ ਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦਿੱਤਾ। ਇੱਥੇ ਅਨਾਉਂਸਮੈਂਟ ਹੋਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਝਾੜੂ ਪੋਚੇ ਵਾਲਿਆਂ ਦਾ ਕੋਈ ਵੀ ਵਿਅਕਤੀ ਸਾਡੇ ਪਿੰਡ ਦੇ ਵਿੱਚ ਨਾ ਵੜੇ।
ਜਿਵੇਂ ਹੁਣ ਗੱਲ ਕਰਕੇ ਜਿਹੜੇ ਤੁਹਾਡੇ ਨਾਲ ਦੇ ਸਾਥੀ ਸੀਗੇ, ਜਿਵੇਂ ਜਿਹੜੇ ਹਰ ਵਕਤ ਤੁਹਾਡੇ ਨਾਲ ਪਰਛਾਵੇਂ ਦੇ ਵਾਂਗ ਰਹਿੰਦੇ ਸੀਗੇ, ਅੱਜ ਮਾਹਲਾ ਸਾਹਿਬ ਉਹ ਤੁਹਾਨੂੰ ਛੱਡ ਕੇ ਪਾਸੇ ਚਲੇ ਗਏ, ਅਕਾਲੀ ਦਲ ਨੂੰ ਛੱਡ ਕੇ ਪਾਸੇ ਚਲੇ ਗਏ।
ਤੇ ਪਹਿਲੀ ਵਾਰ ਹੋਇਆ ਕਿ ਜੈਕਾਰਿਆਂ ਦੀ ਗੂੰਜ ਦੇ ਨਾਲ ਪ੍ਰਧਾਨ ਸਾਹਿਬ ਦੀ ਚੋਣ ਹੋਈ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਦੇ, ਤੁਸੀਂ ਵੇਖ ਰਹੇ ਹੋ heaven india tv. ਇਸ ਟਾਈਮ ਅੱਜ ਅਸੀਂ ਪਿੰਡ ਵਾਂਦਰ ਦੇ ਵਿੱਚ ਖੜੇ ਹਾਂ, ਹਲਕਾ ਬਾਘਾ ਪੁਰਾਣਾ ਦਾ ਲਾਸਟ ਪਿੰਡ ਆ, ਜਿੱਥੇ ਕਿ ਤਲਵੰਡੀ ਸਾਬੋ ਵਿਖੇ ਅੱਜ ਜਿਹੜੀ ਇੱਕ ਰੈਲੀ ਹੋਣ ਲੱਗੀ ਆ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੇ ਕੱਲ ਪ੍ਰਧਾਨ ਬਣੇ ਨੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਵੱਲੋਂ ਅੱਜ ਰੈਲੀ ਰੱਖੀ ਗਈ ਹੈ, ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਅਕਾਲੀ ਦਲ ਦੇ ਵੱਲੋਂ। ਇਸ ਟਾਈਮ ਅਸੀਂ ਦਾਣਾ ਮੰਡੀ 'ਚ ਖੜੇ ਆ, ਜਿੱਥੇ ਕਿ ਵੱਡਾ ਇਕੱਠ ਆ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਨਾਲ ਦੀ ਨਾਲ ਤਸਵੀਰਾਂ ਦੇ ਵਿੱਚ। ਸਾਡਾ ਸੁਖਜੀਤ ਸਿੰਘ ਮਾਹਲਾ, ਗੱਲਬਾਤ ਕਰਦੇ ਹਾਂ, ਹੋਰ ਆਗੂ ਵੀ ਨਾਲ ਆ, ਗੱਲਬਾਤ ਕਰਦੇ ਹਾਂ। ਮਾਹਲਾ ਸਾਹਿਬ, ਕੱਲ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਤਾਂ ਅੱਜ ਰੈਲੀ ਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜਗਤਾਰ ਜੀ, ਤੁਹਾਡਾ ਇੱਥੇ ਪਹੁੰਚਣ ਤੇ ਤੇ ਤੁਹਾਡੀ ਟੀਮ ਦਾ heaven india ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਧੰਨਵਾਦ ਕਰਦਾ ਤੇ ਤੁਹਾਡੇ ਦਰਸ਼ਕਾਂ ਨੂੰ ਫਤਿਹ ਅਰਜ਼ ਕਰਦਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕੱਲ ਡੈਲੀਗੇਟ ਸਾਹਿਬਾਨਾਂ ਵੱਲੋਂ ਚੋਣ ਹੋਈ ਆ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ, ਉਹਦੇ ਨਾਲ ਇੱਕ ਨਵਾਂ ਜੋਸ਼ ਦੇਖਣ ਨੂੰ ਮਿਲਿਆ, ਕਿਉਂਕਿ ਸਾ ਤੁਸੀਂ ਦੇਖਿਆ ਕਿ ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਜੇ ਆਪਾਂ ਇੱਕ ਸਾਲ ਤੇ ਝਾਤ ਮਾਰੀਏ ਤਾਂ ਏਜੰਸੀਆਂ ਦੀ ਜਾਂ ਵਿਰੋਧੀਆਂ ਦੀ ਬੜਾ ਜ਼ੋਰ ਲੱਗਿਆ ਹੋਇਆ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾ ਪ੍ਰਧਾਨ ਬਣਨ।
ਜੀ।
ਉਹਦਾ ਕਾਰਨ ਇੱਕ ਮੋਟਾ-ਮੋਟਾ ਇਹ ਹੈ ਕਿ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੋਚ ਆ, ਦੂਰਅੰਦੇਸ਼ੀ ਵਿਕਾਸ ਕਰਨ ਦੀ ਜੋ ਸੋਚ ਆ ਉਹਨਾਂ ਦੀ, ਸਿਰਫ ਉਸੇ ਤੋਂ ਡਰਦੇ ਨੇ, ਉਹਨਾਂ ਦੀ ਸੋਚ ਤੋਂ।
ਜੀ
ਸੋ ਇਸ ਕਰਕੇ ਉਹਨਾਂ ਦਾ ਜ਼ੋਰ ਲੱਗਿਆ ਸੀ। ਪਰ ਜੋ ਸਾਡੀ ਪਾਰਟੀ ਦੇ ਵਰਕਰ ਸੀ ਜਾਂ ਪਾਰਟੀ ਦੇ ਆਗੂ ਸਾਹਿਬਾਨ ਸੀ, ਉਹਨਾਂ ਨੇ ਦਿਨ ਰਾਤ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਘਰ ਘਰ ਜਾ ਕੇ ਪਹੁੰਚ ਕਰਕੇ ਲੋਕਾਂ ਤੱਕ ਭਰਤੀ ਕੀਤੀ ਤੇ ਭਰਤੀ ਕਰਕੇ ਡੈਲੀਗੇਟ ਚੁਣੇ ਗਏ। ਡੈਲੀਗੇਟਾਂ ਨੇ ਕੱਲ ਪ੍ਰਧਾਨ ਜੀ ਦੀ ਚੋਣ ਕੀਤੀ।
ਜੀ, ਕਿਵੇਂ ਲੱਗਦਾ ਜਿਹੜੇ ਰੁੱਸੇ ਸੀਗੇ ਵਾਪਸ ਆ ਸਕਦੇ ਆ ਦੁਬਾਰਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ?
ਬਿਲਕੁਲ, ਸਾਡੇ ਦਰਵਾਜ਼ੇ ਪਾਰਟੀ ਦੇ ਖੁੱਲੇ ਨੇ, ਪਾਰਟੀ ਸਮੁੰਦਰ ਆ ਤੇ ਜਿੰਨੇ ਵੀ ਕੋਈ ਕੋਈ ਵੀ ਆਉਣਾ ਚਾਹੁੰਦਾ, ਚਾਹੇ ਰੁੱਸੇ ਨੇ ਚਾਹੇ ਕਿਸੇ ਹੋਰ ਪਾਰਟੀ ਦੇ ਨੇ, ਉਹਨਾਂ ਦਾ ਸਵਾਗਤ ਕਰਾਂਗੇ, ਕਿਉਂਕਿ ਅਸੀਂ ਕਿਸੇ ਨੂੰ ਵੀ ਇਹ ਨਹੀਂ ਕਹਿੰਦੇ ਕਿ ਉਹਨਾਂ ਦੇ ਉਹਨਾਂ ਲਈ ਦਰਵਾਜ਼ੇ ਬੰਦ ਨੇ, ਹਰ ਇੱਕ ਲਈ ਦਰਵਾਜ਼ੇ ਖੁੱਲੇ ਨੇ।
ਜੀ ਜੀ ਜੀ
ਪਰ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ, ਡਿਸਪਲਿਨ ਦੇ ਵਿੱਚ ਰਹਿ ਕੇ ਕੰਮ ਹੋਊਗਾ ਪਾਰਟੀ ਦੇ ਵਿੱਚ, ਨਾ ਕਿ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀਆਂ ਜੜ੍ਹਾਂ ਵੱਢਣ ਵਾਲਿਆਂ ਦੇ ਲਈ ਕੋਈ ਜਗ੍ਹਾ ਨਹੀਂ।
ਜੀ।
ਕੀ ਜਿਹੜਾ ਜਿਹੜਾ ਵਰਕਰਾਂ ਦਾ ਜਿਹੜਾ ਮਨੋਬਲ ਟੁੱਟਿਆ ਵਾ ਸੀਗਾ ਸੁਖਬੀਰ ਸਿੰਘ ਬਾਦਲ ਜਦੋਂ ਅਸਤੀਫਾ ਦਿੰਦੇ ਨੇ ਜਾਂ ਉਸ ਤੋਂ ਬਾਅਦ ਕਾਫੀ ਜਿਹੜਾ ਕਾਢੋ ਕਲੇਸ਼ ਆ ਜਿਹੜਾ ਅਕਾਲੀ ਦਲ ਚੱਲ ਰਿਹਾ ਸੀਗਾ, ਅੱਜ ਕਿਵੇਂ ਲੱਗਦਾ ਤੁਹਾਨੂੰ ਵੀ ਅਕਾਲੀ ਦਲ ਦੀ ਚੜ੍ਹਾਈ ਵੇਖ ਕੇ?
ਤੁਸੀਂ ਜੇ ਜੋਸ਼ ਦੀ ਗੱਲ ਕਰਦੇ ਹੋ, ਤੁਸੀਂ ਅੱਜ ਹੀ ਦੇਖ ਲਓ ਕਿ ਆਪਾਂ ਹਾੜੀ ਦੇ ਦਿਨ ਲਗਭਗ ਸਟਾਰਟ ਹੋ ਚੁੱਕੇ ਨੇ, ਕਿ ਇਹਨਾਂ ਦਿਨਾਂ ਦੇ ਵਿੱਚ ਜੇ ਆਪਾਂ ਮੋਟਾ-ਮੋਟਾ ਹਿਸਾਬ ਲਾਈਏ, ਪੰਜਾਬੀ ਦੇ ਵਿੱਚ ਕਹੀਏ ਤਾਂ ਕੰਮ ਵਾਲੇ ਦਿਨ ਨੇ।
ਜੀ ਜੀ
ਤੇ ਤੁਸੀਂ ਇੱਥੇ ਦੇਖੋ ਕਿ ਅੱਜ ਐਡਾ ਵੱਡਾ ਹਜੂਮ ਜੋ ਤਲਵੰਡੀ ਸਾਬੋ ਵਿਖੇ ਕਾਨਫਰੰਸ ਆ, ਪ੍ਰਧਾਨ ਜੀ ਨੂੰ ਸੁਣਨ ਲਈ ਪਹੁੰਚ ਰਿਹਾ।
ਜੀ
ਤਾਂ ਇਸੇ ਜੋਸ਼ ਤੋਂ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਆਗੂਆਂ ਦੇ ਵਿੱਚ, ਸਾਡੇ ਵਰਕਰਾਂ ਦੇ ਵਿੱਚ ਤੇ ਆਮ ਲੋਕਾਂ ਦੇ ਵਿੱਚ ਕਿੰਨਾ ਜੋਸ਼ ਆ ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਸੁਣਨ ਦੇ ਲਈ, ਕਿਉਂਕਿ ਸੋ ਵੀਹ ਸੌ ਸਤਾਈ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੀ ਹੀ ਸਰਕਾਰ ਬਣੇਗੀ।
ਜੀ
ਤੁਹਾਨੂੰ ਮੈਂ ਅੱਜ ਲਗਭਗ ਡੇਢ ਸਾਲ ਰਹਿ ਗਿਆ, ਅੱਜ ਦੱਸ ਦਿੰਦਾ, ਕਿਉਂਕਿ ਲੋਕਾਂ ਨੂੰ ਇਹ ਹੁਣ ਇਲਮ ਹੋ ਚੁੱਕਿਆ, ਲੋਕ ਜਾਣ ਚੁੱਕੇ ਨੇ ਕਿ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਇੱਕ ਵਾਹਦ ਪਾਰਟੀ ਹੈ ਪੰਜਾਬ ਦੇ ਵਿੱਚ ਜੋ ਲੋਕਾਂ ਦੀ ਗੱਲ ਕਰਦੀ ਹੈ, ਹਰ ਇੱਕ ਵਰਗ ਦੀ ਗੱਲ ਕਰਦੀ ਹੈ, ਚਾਹੇ ਆਪਾਂ ਕਿਸਾਨਾਂ ਦੀ ਗੱਲ ਕਰ ਲਈਏ, ਚਾਹੇ ਮਜ਼ਦੂਰਾਂ ਦੀ ਗੱਲ ਕਰ ਲਈਏ, ਚਾਹੇ ਆਪਾਂ ਬਿਜ਼ਨਸਮੈਨਾਂ ਦੀ ਗੱਲ ਕਰ ਲਈਏ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਅੱਗੇ ਹੋ ਕੇ ਹਰ ਇੱਕ ਦੀ ਲੜਾਈ ਲੜੀ ਹੈ। ਤਾਂ ਜਦੋਂ ਉਹਨਾਂ ਦਾ ਰਾਜ ਭਾਗ ਸੀ ਸਾਡਾ ਇਸ ਇੱਥੇ ਪੰਜਾਬ ਦੇ ਵਿੱਚ, ਤਾਂ ਹਰ ਇੱਕ ਵਰਗ ਦਾ ਖਾਸ ਧਿਆਨ ਰੱਖਿਆ ਗਿਆ ਸੀਗਾ।
ਜੀ
ਇਸ ਕਰਕੇ ਹੁਣ ਲੋਕ ਸ਼੍ਰੋਮਣੀ ਅਕਾਲੀ ਦਲ ਲਈ ਦੁਬਾਰਾ ਮੁੜਨ ਨੂੰ ਤਿਆਰ ਨੇ।
ਜੀ ਬਹੁਤ ਬਹੁਤ ਧੰਨਵਾਦ ਜੀ। ਜੇ ਸਾਡੇ ਨਾਲ ਸੁਖਜੀਤ ਸਿੰਘ ਮਾਹਲਾ ਗੱਲਬਾਤ ਕਰਦੇ ਆ ਜਿਹੜੇ ਹੋਰ ਆਗੂਆਂ ਦੇ ਨਾਲ। ਡੇਮਰੂ ਸਾਹਿਬ, ਜਿਹੜਾ ਕਾਟੋ ਕਲੇਸ਼ ਆ ਅਕਾਲੀ ਦਲ ਦੇ ਵਿੱਚ ਬਹੁਤ ਜ਼ਿਆਦਾ ਚੱਲਿਆ, ਜਿਹਦੇ ਕਰਕੇ ਕਾਫੀ ਧੜੇ ਬਣੇ ਆ ਅਕਾਲੀ ਦਲ ਦੇ, ਉਸ ਤੋਂ ਬਾਅਦ ਕਾਫੀ ਬਿਆਨਬਾਜ਼ੀਆਂ ਨਿਕਲ ਕੇ ਸਾਹਮਣੇ ਆਈਆਂ, ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਪਿਆ। ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਨੇ, ਅੱਜ ਤਲਵੰਡੀ ਸਾਬੋ ਰੈਲੀ ਰੱਖੀ ਗਈ, ਸ਼ਕਤੀ ਪ੍ਰਦਰਸ਼ਨ ਅਕਾਲੀ ਦਲ ਕਰ ਰਿਹਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜੇਕਰ ਆਪਾਂ ਇਤਿਹਾਸ ਨੂੰ ਖੰਗਾਲੀਏ ਤਾਂ ਅਕਾਲੀ ਦਲ ਦੇ ਵਿੱਚ ਵੱਖ-ਵੱਖ ਧੜੇ ਸਮੇਂ ਦੇ ਨਾਲ ਉੱਭਰਦੇ ਰਹੇ, ਚਾਹੇ ਉਹ ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ ਦਾ ਧੜਾ ਹੋਵੇ, ਚਾਹੇ ਉਹ ਤੋਂ ਬਾਅਦ ਜਗਦੇਵ ਸਿੰਘ ਤਲਵੰਡੀ ਬਰਨਾਲਾ ਸਾਹਿਬ ਆ ਗਏ, ਬਹੁਤ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦਾ ਕਿਸੇ ਸਮੇਂ ਕੰਫਲਿਕਟ ਰਿਹਾ। ਪਰ ਮੈਂ ਤੁਹਾਨੂੰ ਕਹਿਣਾ ਚਾਹਣਾ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੇ ਇੱਕੋ ਹੀ ਨਦੀ ਦਾ ਨੀਰ ਆ, ਕੋਈ ਨਹੀਂ ਕਿਸੇ ਸਮੇਂ ਸਾਰੇ ਇਕੱਠੇ ਹੋਣਗੇ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਸਿੱਖ ਕੌਮ ਦੇ ਜਿਹੜੇ ਮੁੱਦੇ ਆ, ਭਖਦੇ ਮੁੱਦੇ ਆ, ਉਹਨਾਂ ਦੇ ਸੋਲਿਊਸ਼ਨ ਵਾਸਤੇ ਸਾਰੇ ਅਸੀਂ ਤਤਪਰ ਆਂਗੇ। ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਸਾਰੇ ਪੰਜਾਬ ਦੇ ਡੈਲੀਗੇਟਾਂ ਨੇ ਪ੍ਰਧਾਨ ਦੀ ਉਹਨਾਂ ਦੀ ਚੋਣ ਕੀਤੀ, ਅੱਜ ਉਹਨਾਂ ਨੇ ਪਹਿਲੀ ਵਾਰੀ ਪ੍ਰਧਾਨ ਬਣਨ ਤੋਂ ਬਾਅਦ ਵਿਸਾਖੀ ਤੇ ਦਮਦਮਾ ਸਾਹਿਬ ਵਿਸ਼ਾਲ ਅਕਾਲੀ ਦਲ ਦੀ ਕਾਨਫਰੰਸ ਰੱਖੀ ਆ ਤੇ ਬਾਘਾ ਪੁਰਾਣੇ ਹਲਕੇ ਤੋਂ ਸਾਰੇ ਵਰਕਰ ਸਾਹਿਬਾਨ ਉਸ ਕਾਨਫਰੰਸ ਦੇ ਵਿੱਚ ਜਾਂ ਸਾਡੇ ਹਲਕਾ ਇੰਚਾਰਜ ਮਾਹਲਾ ਸਾਹਿਬ ਜੱਤਾ ਤੀਰਥ ਸਿੰਘ ਮਾਹਲਾ ਦੀ ਅਗਵਾਈ ਦੇ ਵਿੱਚ ਉਹ ਸ਼ਿਰਕਤ ਕਰਨ ਜਾ ਰਹੇ ਆ। ਪਰ ਅੱਜ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਤੁਹਾਨੂੰ ਵੀ, ਸਾਰੇ ਪੰਜਾਬ ਦੀ ਆਵਾਮ ਨੂੰ ਵੀ ਇਹ ਕਹਿਣਾ ਚਾਹਣਾ ਕਿ ਅੱਜ ਮਸਲਾ ਅਕਾਲੀ ਦਲ ਦੀ ਧੜੇਬੰਦੀ ਦਾ ਨਹੀਂ, ਅੱਜ ਮਸਲਾ ਜਿਹੜੀ ਇੱਥੇ ਝੂਠ ਬੋਲ ਕੇ ਕਾਬਜ ਹੋਈ ਧਿਰ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਕਿਸਾਨਾਂ ਨਾਲ, ਚਾਹੇ ਉਹ ਸਿੱਖ ਪੰਥ ਦੇ ਨੌਜਵਾਨਾਂ ਤੇ ਐਨ ਐਸ ਏ ਲਾਉਣ ਦੀ ਗੱਲ ਕਰ ਲਓ, ਚਾਹੇ ਅੱਜ ਤੁਸੀਂ ਦੇਖ ਲਓ ਬਹੁਤ ਸਾਰੇ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਵੀ ਹੋ ਰਹੇ ਆ, ਰੰਗਤ ਕੁਝ ਹੋਰ ਦਿੱਤੀ ਜਾਂਦੀ ਆ।
ਤੇ ਨਸ਼ਿਆਂ ਦੇ ਇੱਥੇ ਦਰਿਆ ਵਗ ਰਿਹਾ ਹੈਗਾ, ਛੇਵਾਂ ਦਰਿਆ ਜਿਹਨੂੰ ਆਪਾਂ ਕਹਿੰਦੇ ਆ। ਜਿਹੜਾ ਪੰਜਾਬ ਆ ਉਹ ਕਰਜ਼ੇ ਦੀ ਮਾਰ ਦੇ ਨਾਲ ਦਿਨੋਂ ਦਿਨ ਹੇਠਾਂ ਨੂੰ ਤੁਰਿਆ ਜਾ ਰਿਹਾ। ਇਹ ਸਾਡੇ ਅੱਜ ਮੁੱਦੇ ਹੋਣੇ ਚਾਹੀਦੇ ਆ। ਸਰਕਾਰ ਨੂੰ ਸਾਨੂੰ ਰਲ ਮਿਲ ਕੇ ਇਹ ਗੱਲਾਂ ਤੇ ਘੇਰਨਾ ਚਾਹੀਦਾ ਹੈਗਾ। ਸੋ ਅਕਾਲੀ ਦਲ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਹਿਣਾ ਹੈਗਾ। ਚਲੋ ਚੰਗੇ ਮਾੜੇ ਸਮੇਂ ਆਉਂਦੇ ਰਹਿੰਦੇ ਆ, ਪਾਰਟੀ ਦੇ ਲੀਡਰਾਂ ਦੇ ਮਤਭੇਦ ਹੁੰਦੇ ਆ ਤੇ ਉਹ ਕਿਸੇ ਨਾ ਕਿਤੇ ਜਾ ਕੇ ਇਕੱਠੇ ਹੋਣ ਦੀਆਂ ਸੰਭਾਵਨਾਵਾਂ ਬਣੀਆਂ ਹੀ ਰਹਿੰਦੀਆਂ ਤੇ ਹੋਣਾ ਵੀ ਹੈਗਾ ਇੱਕ ਦਿਨ ਹਾਂਜੀ।
ਜੀ। ਹੋਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਵਰਕਰ ਆ, ਜਿਹੜੇ ਹਜੇ ਵੀ ਜਿਹੜੇ ਘਰਾਂ 'ਚ ਬੈਠੇ ਆ ਜਾਂ ਜਿਹੜੇ ਹਜੇ ਵੀ ਰੁੱਸੇ ਹੋਏ ਆ, ਉਹ ਦੂਸਰੇ ਪਾਸੇ ਦੀ ਭਰਤੀ ਕਰ ਰਹੇ ਆ, ਉਹਨਾਂ ਬਾਰੇ?
ਚਲੋ ਜੀ, ਭਰਤੀ ਕਰਨਾ ਹਰ ਇੱਕ ਦਾ ਅਧਿਕਾਰ ਹੈਗਾ, ਉਹ ਆਪਦੀ ਭਰਤੀ ਕਰੀ ਜਾਂਦੇ ਹੈਗੇ ਤੇ ਮੈਂ ਤਾਂ ਵਰਕਰਾਂ ਨੂੰ ਇਹੀ ਕਹਿਣਾਗਾ, ਆਓ ਸਾਰੇ ਲਾਮਬੰਦ ਹੋ ਕੇ ਆਪਾਂ ਇੱਕ ਝੰਡੇ ਹੇਠਾਂ ਇਕੱਠੇ ਹੋਈਏ ਤੇ ਇਹ ਜਿਹੜੀ ਜ਼ਾਲਮਾਂ ਦੀ ਸਰਕਾਰ ਹੈ ਇਹ ਤੋਂ ਪੰਜਾਬ ਦੀ ਆਵਾਮ ਦਾ ਖਹਿੜਾ ਛਡਾਈਏ।
ਭਾਈ ਕੀ ਕਹਿਣਾ ਚਾਹੁੰਦੇ ਹੋ, ਅੱਜ ਅਕਾਲੀ ਦਲ ਰੈਲੀ ਕਰ ਰਿਹਾ, ਵੱਡਾ ਸ਼ਕਤੀ ਪ੍ਰਦਰਸ਼ਨ ਕਰ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਆਹ ਕੋਈ ਨਵੀਂ ਗੱਲ ਨਹੀਂ ਹੈਗੀ, ਅਕਾਲੀ ਦਲ ਤਾਂ ਰੈਲੀਆਂ ਸ਼ੁਰੂ ਤੋਂ ਹੀ ਕਰਦਾ ਹੀ ਆਇਆ, ਪਰ ਜਿਹੜਾ ਨੈਰੇਟਿਵ ਪੰਜਾਬ ਦੇ ਵਿੱਚ ਸਿਰਜਿਆ ਜਾ ਰਿਹਾ, ਬੇਸਿਕਲੀ ਇਹਨੂੰ ਸਮਝਣ ਦੀ ਲੋੜ ਹੈ। ਮੈਂ ਸਾਰੇ ਆਵਾਮ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਜਿੰਨੇ ਵੀ ਅਸੀਂ ਪੰਜਾਬ ਵਾਸੀ ਹਾਂ, ਚਾਹੇ ਉਹ ਕਿਸੇ ਵੀ ਧਰਮ ਨਾਲ, ਕਿਸੇ ਜਾਤ ਨਾਲ ਸੰਬੰਧ ਰੱਖਦਾ ਹੈ, ਜਿਹੜੀ ਸਾਡੀ ਖੇਤਰੀ ਪਾਰਟੀ ਹੈ, ਜਿਹੜੀ ਸਾਡਾ ਹਿੱਤ ਸੋਚਿਆ ਜਾਂ ਸੋਚਣਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਇਹਨੂੰ ਖਤਮ ਕਰਨ ਵਾਸਤੇ ਜਿਹੜੀਆਂ ਬਹੁਤ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਸਾਡੇ ਥੱਲੇ ਜਿਹੜੀ ਜ਼ਮੀਨ ਨੂੰ ਖੋਦਿਆ ਜਾ ਰਿਹਾ, ਸਾਡੀਆਂ ਜੜ੍ਹਾਂ ਨੂੰ ਖੋਦਿਆ ਜਾ ਰਿਹਾ, ਇਹ ਚੀਜ਼ ਨੂੰ ਸਮਝਣ ਦੀ ਲੋੜ ਹੈ। ਕਿਤੇ ਕੋਈ ਰੌਲਾ ਨਹੀਂ ਹੈਗਾ, ਜਿੰਨੇ ਵੀ ਆਹ ਚੀਜ਼ਾਂ ਹੋ ਰਹੀਆਂ, ਇਹ ਇੱਕ ਸ਼ੜਯੰਤਰ ਹੈ ਕਿ ਏਜੰਸੀਆਂ ਲਾ ਲਓ ਜਾਂ ਕੁਝ ਵੀ ਲਾ ਲਓ, ਜਿਹੜੀ ਇੱਕ ਧਿਰ ਹੈ ਜਿਹੜੀ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਹੈ, ਪੰਜਾਬ ਦੀ ਖੇਤਰੀ ਪਾਰਟੀ ਨੂੰ ਖਤਮ ਕਰਨਾ, ਲੀਡਰ ਵੀ ਹੋਣਾ ਕਰਨਾ ਚਾਹੁੰਦੀ ਹੈ। ਆਹੀ ਕਾਰਨ ਹੈ, ਹੋਰ ਕੁਝ ਨਹੀਂ ਹੈਗਾ। ਜਿੰਨੇ ਆ ਨਵੇਂ ਵੀਰ ਸਾਡੇ, ਉਹ ਕੋਈ ਅਕਾਲੀ ਦਲ ਨਵਾਂ ਬਣਾਉਣ ਲੱਗਿਆ, ਕੋਈ ਭਰਤੀਆਂ ਨਵੀਆਂ ਕਰੀ ਜਾਂਦਾ, ਇਹਨਾਂ ਦੀ ਬੈਕਗ੍ਰਾਉਂਡ ਜਾ ਕੇ ਤੁਸੀਂ ਦੇਖ ਲਓ, ਇਹਨਾਂ ਦੇ ਪਹਿਲਾਂ ਦੇ ਬਿਆਨ ਕੀ ਸੀ, ਕਿਹੜੀ ਧਿਰ ਨਾਲ ਇਹ ਜੁੜਨਾ ਚਾਹੁੰਦੇ ਸੀ ਜਾਂ ਫੋਰਸਫੁਲੀ ਅਕਾਲੀ ਦਲ ਨੂੰ ਜੋੜਨਾ ਚਾਹੁੰਦੇ ਸੀ। ਪਰ ਸਾਡੇ ਪ੍ਰਧਾਨ ਜੀ ਨੇ ਉਹ ਚੀਜ਼ ਨੂੰ ਸਮਝਦੇ ਹੋਇਆ ਉਹਨਾਂ ਨੇ ਆਪਦਾ ਝੰਡਾ ਬੁਲੰਦ ਰੱਖਿਆ ਔਰ ਮੈਂ ਸਮਝਦਾ ਕਿ ਐਡਾ ਸੂਝਵਾਨ ਫੈਸਲਾ ਉਹਨਾਂ ਨੇ ਲਿਆ। ਜੇ ਉਹ ਆਪਣੇ ਸਟੈਂਡ ਤੇ ਅੜੇ ਰਹੇ ਤਾਂ ਸਾਡੇ ਪੰਜਾਬ ਦੀ ਭਲਾਈ ਇਸੇ ਗੱਲ 'ਚ ਹੀ ਹੈ। ਇਹ ਚੀਜ਼ ਦੀ ਸਾਨੂੰ ਸਮਝਣ ਦੀ ਲੋੜ ਹੈ।
ਜੀ। ਜਿਹੜਾ ਅਕਾਲੀ ਦਲ ਦੇ ਵੱਲੋਂ ਜਿਹੜਾ ਲਗਾਤਾਰ ਇਹੀ ਦਾਅਵਾ ਕੀਤਾ ਜਾ ਰਿਹਾ, ਜਿਹੜਾ ਨੈਟਵਰਕ ਸਿਰਜਿਆ ਜਾ ਰਿਹਾ ਸੀਗਾ ਉਸ ਨੂੰ ਅਸੀਂ ਇਹੀ ਇਕੱਠੇ ਆ। ਜਿਹੜੇ ਸ੍ਰੀ ਸਿੰਘ ਮਾਨ ਇੱਥੋਂ ਤੱਕ ਵੀ ਦਾਅਵਾ ਕਰ ਦਿੱਤਾ ਗਿਆ ਵੀ ਜੇ ਸਾਡੇ ਜਿਹੜੇ ਦਰਵਾਜ਼ੇ ਸਾਰੇ ਆਉਣ ਲਈ ਖੁੱਲੇ ਆ। ਹੋਰ ਗੱਲਬਾਤ ਕਰਦੇ ਆ, ਜੇ ਆਗੂ ਗੱਲਬਾਤ ਕਰਦੇ ਸਾਡੇ ਨਾਲ ਜਿਹੜੇ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਤਸਵੀਰਾਂ ਹੁਣ ਦਿਖਾ ਦਿਖਾਉਂਦੇ ਰਹੇ ਜਿਹੜੀਆਂ ਵੱਡੇ ਇਕੱਠ ਦੀਆਂ ਨਾਲ ਤਸਵੀਰਾਂ ਨੇ, ਜਿਸ ਦੇ ਵਿੱਚ ਵੱਡਾ ਇਕੱਠ ਆ ਜਿਹੜਾ ਉਹ ਬਾਂਦਰਾਂ ਦੇ ਵਿੱਚ ਕੀਤਾ ਗਿਆ ਇਸ ਟਾਈਮ, ਤੇ ਤਸਵੀਰਾਂ ਵੀ ਤੁਹਾਡੇ ਸਾਂਝੀਆਂ ਕਰਦੇ। ਸਾਡੇ ਨਾਲ ਸੁੱਖਹਰਪ੍ਰੀਤ ਸਿੰਘ ਰੋਡੇ ਆ, ਉਹਦੇ ਨਾਲ ਗੱਲਬਾਤ ਕਰਾਂਗੇ। ਕੱਲ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਗਿਆ, ਅੱਜ ਅਕਾਲੀ ਦਲ ਸ਼ਕਤੀ ਪ੍ਰਦਰਸ਼ਨ ਕਰਨ ਲੱਗਿਆ ਤਲਵੰਡੀ ਸਾਬੋ ਦੇ ਵਿੱਚ ਵਿਸਾਖੀ ਵਾਲੇ ਦਿਨ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅੱਜ ਜਿਹੜਾ ਦਿਨ ਹੈ ਇਹ ਸਿੱਖ ਇਤਿਹਾਸ ਲਈ ਬਹੁਤ ਵੱਡਾ ਦਿਨ ਹੈ।
ਖਾਲਸੇ ਦਾ ਜਨਮ ਦਿਹਾੜਾ ਅੱਜ, ਇਸ ਤੇ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਵਧਾਈ ਦਿੰਦਾ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਿਹੜਾ ਪਰਿਵਾਰ ਹੈ ਉਹਨੂੰ ਕਿ ਪ੍ਰਮਾਤਮਾ ਨੇ ਬੜਾ ਸੁਭਾਗਿਆ ਦਿਨ ਸਾਡੇ ਲਈ ਲਿਆਂਦਾ, ਕਿਉਂਕਿ ਸਾਡੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਚੌਥੀ ਵਾਰ ਪ੍ਰਧਾਨ ਬਣੇ ਆ। ਅੱਜ ਜਿਹੜੀ ਇਸ ਦਿਨ ਤੇ ਦਿਹਾੜੇ ਤੇ ਅੱਜ ਉਹ ਸਾਰੀ ਸੰਗਤ ਜਿਹੜੀ ਹੈ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਜਾ ਰਹੀ ਹੈ ਔਰ ਉਹਦੇ ਨਾਲ ਜਿਹੜੀ ਹੈ ਵਿਸ਼ਾਲ ਕਾਨਫਰੰਸ ਵੀ ਇੱਕ, ਜਿਨ੍ਹਾਂ ਦੇ ਵਿੱਚ ਜਿਹੜੇ ਅੱਜ ਜਿਹੜੇ ਸੁਖਬੀਰ ਜੀ ਨੇ ਕੱਲ੍ਹ ਬਣਨ ਉਪਰੰਤ ਮਤੇ ਉਹਨਾਂ ਨੇ ਜੋ ਕੁਛ ਉਲੀਕਣਾ, ਜੋ ਕੁਛ ਉਹਨਾਂ ਨੇ ਆਪਣੇ ਪੰਜਾਬ ਲਈ ਕਰਨਾ ਕੀਤਾ ਸਾਰਾ ਕੁਛ, ਉਹਦੇ ਲਈ ਚਾਨਣਾ ਪਾਉਣਗੇ। ਤੇ ਇਹ ਸਾਰਿਆਂ ਲਈ ਜਿਹੜੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਹ ਸਾਰਿਆਂ ਦੀ ਮਾਂ ਪਾਰਟੀ ਹੈ, ਕਿਉਂਕਿ ਹਰ ਪਰਿਵਾਰ ਇਹਦੇ ਅਕਾਲੀ ਦਲ ਦੇ ਵਿੱਚੋਂ ਨਿਕਲਿਆ। ਅੱਜ ਬਹੁਤ ਉਤਰਾਅ ਚੜ੍ਹਾਅ ਆਉਂਦੇ ਆ ਪਾਰਟੀਆਂ ਦੇ ਵਿੱਚ, ਬਹੁਤ ਜਿਹੜੇ ਹੈਗੇ ਆ ਬਾਹਰ ਵੀ ਗਏ ਆ ਬੰਦੇ ਔਰ ਵੱਖ-ਵੱਖ ਧੜੇ ਵੀ ਬਣੇ ਆ, ਪਰ ਅਖੀਰ ਦੇ ਵਿੱਚ ਮੈਂ ਸਾਰਿਆਂ ਨੂੰ ਇਹੀ ਬੇਨਤੀ ਵੀ ਕਰਦਾ ਤੇ ਸਾਰਿਆਂ ਨੂੰ, ਕਿਉਂਕਿ ਜਿਹੜੀ ਆਪਦੀ ਮਾਂ ਪਾਰਟੀ ਹੈ ਖੇਤਰੀ, ਉਹਦੇ ਨਾਲ ਹੀ ਸਾਰਿਆਂ ਨੂੰ ਜੁੜਨਾ ਪੈਣਾ ਤੇ ਤਾਂ ਹੀ ਪੰਜਾਬ ਦੀ ਭਲਾਈ ਹੋ ਸਕਦੀ ਹੈ। ਕਿਉਂਕਿ ਪੰਜਾਬ ਅੱਜ ਬਹੁਤ ਜਿਹੜਾ ਅੱਜ ਸਾਡੇ ਦਿੱਲੀ ਦੇ ਜਿਹੜੇ ਸੈਂਟਰ ਸਰਕਾਰਾਂ ਜਾਂ ਉਹ ਪੰਜਾਬ ਦੀਆਂ ਸਰਕਾਰਾਂ ਸਾਰੀਆਂ ਉਹਨਾਂ ਦੇ ਹੱਥਾਂ ਤੇ ਚੜ੍ਹੀਆਂ ਵੀਆਂ, ਉਹਦੇ ਕਰਕੇ ਪੰਜਾਬ ਦਾ ਜਿਹੜਾ ਨੁਕਸਾਨ ਹੋ ਰਿਹਾ। ਹਰ ਹਰ ਰੋਜ਼ ਸਾਰੀ ਪੰਜਾਬ ਦੀ ਇੰਡਸਟਰੀ ਇੱਥੋਂ ਜਾ ਚੁੱਕੀ ਹੈ। ਹੋਰ ਜਿੰਨੇ ਸਾਡੇ ਕਾਰੋਬਾਰ ਹੈ, ਲਘੂ ਉਦਯੋਗ ਹੈ, ਸਮਾਲ ਸਕੇਲ ਇੰਡਸਟਰੀ ਸਾਡੀ ਉਹ ਖਤਮ ਹੋ ਚੁੱਕੀ ਹੈ। ਇਹ ਤਾਂ ਹੀ ਕਾਮਯਾਬ ਸੀ ਜਦੋਂ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ। ਆਹ ਤੁਸੀਂ ਦੇਖ ਲਓ ਜਿਹੜੀਆਂ ਜਿੰਨੀਆਂ ਮੰਡੀਆਂ, ਜੋ ਗ੍ਰਿਡ, ਜੋ ਗਰੀਬਾਂ ਦੇ ਕੰਮ, ਜੋ ਜੋ ਵੀ ਵਿਕਾਸ ਹੋਇਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ। ਉਸ ਤੋਂ ਬਾਅਦ ਕਿਤੇ ਇੱਟ ਵੀ ਨਹੀਂ ਲੱਗੀ। ਪਰ ਸਾਨੂੰ ਇਹ ਇਹ ਚੀਜ਼ਾਂ ਮੱਦੇਨਜ਼ਰ ਰੱਖਣੀਆਂ ਚਾਹੀਦੀਆਂ, ਕਿਉਂਕਿ ਇਸ ਤੋਂ ਬਿਨਾਂ, ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕੋਈ ਵਿਕਾਸ ਨਹੀਂ ਕਰਾ ਸਕਦਾ। ਜਿਹੜੇ ਬੰਦੇ ਦਾ ਆਪਦਾ ਧਿਆਨ ਹੀ ਸਿਰਫ ਲੀਡਰੀਆਂ ਦੇ ਅਹੁਦੇਦਾਰੀਆਂ ਦੇ ਨਾਲ, ਦਿੱਲੀ ਦੇ ਨਾਲ ਯਾਰੀਆਂ ਰੱਖਣੀਆਂ, ਉਹ ਬੰਦਾ ਵਿਕਾਸ ਨਹੀਂ ਕਰ ਸਕਦਾ ਪੰਜਾਬ ਦਾ। ਪੰਜਾਬ ਦਾ ਵਿਕਾਸ ਪੰਜਾਬ ਦਾ ਬੰਦਾ ਹੀ ਕਰ ਸਕਦਾ ਜਿਹੜੇ ਜੁੜੇ ਹੋਏ, ਕਿਉਂਕਿ ਬਾਦਲ ਸਾਹਿਬ ਹਰ ਪਿੰਡ ਦੇ ਵਿੱਚ, ਹਰ ਖੇਤਰ ਦੇ ਵਿੱਚ, ਉਹ ਹਰ ਦੁੱਖ ਦੇ ਸੁੱਖ ਦੇ ਘਰਾਂ ਪਹੁੰਚੇ। ਉਹਨਾਂ ਨੂੰ ਪਤਾ ਹੈ ਵੀ ਗਰੀਬਾਂ ਦੀ ਸਮੱਸਿਆ ਕੀ ਹੈ। ਉਹਨਾਂ ਨੇ ਸਰਕਾਰ ਜਦੋਂ ਪਹਿਲਾਂ ਬਣੀ ਸੀ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਉਹ ਇਹ ਚੀਜ਼ਾਂ ਪਹਿਲ ਦੇ ਆਧਾਰ ਤੇ ਕਰਤੀਆਂ ਸੀ। ਪਰ ਇਹਨਾਂ ਨੇ ਤਾਂ ਹੁਣ ਤੁਸੀਂ ਦੇਖ ਲਓ ਜੋ ਇਹਨਾਂ ਨੇ ਮੈਨੀਫੈਸਟੋ ਅੱਜ ਤੱਕ ਤੁਸੀਂ ਜਿਹੜਾ ਆਪ ਵਾਲਿਆਂ ਨੇ ਹੁਣ ਹੁਣ ਤੱਕ ਸਰਕਾਰ ਨੇ, ਭਗਵੰਤ ਮਾਨ ਨੇ ਜਿਹੜੇ ਕੀਤੇ ਸੀ ਵਾਅਦੇ, ਹਜੇ ਤੱਕ ਤਿੰਨ ਸਾਲ ਲੰਘ ਗਏ, ਪੂਰੇ ਨਹੀਂ ਹੋਏ, ਕੋਈ ਲਾਗੂ ਨਹੀਂ ਕੀਤੇ, ਨਵਾਂ ਸ਼ੁਰੂ ਨਹੀਂ ਹੋਇਆ, ਨਵੀਂ ਕੋਈ ਇੱਟ ਲੱਗਣੀ ਨਹੀਂ ਸ਼ੁਰੂ ਹੋਈ। ਜਿਹੜਾ ਵੀ ਸੈਂਟਰ ਮਾੜਾ ਮੋਟਾ ਪੈਸਾ ਆ ਰਿਹਾ ਸੈਂਟਰ ਗੌਰਮੈਂਟ ਦਾ, ਪਰ ਪੰਜਾਬ ਦੇ ਵਿੱਚ ਤਾਂ ਕੋਈ ਵਿਕਾਸ ਨਹੀਂ ਨਾ ਇਸ ਚੀਜ਼ ਨਾਲ। ਤੇ ਪੰਜਾਬ ਦੇ ਵਿੱਚ ਵਿਕਾਸ ਤਾਂ ਹੋ ਸਕਦਾ ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ, ਮਜ਼ਬੂਤ ਕਰਕੇ ਅਸੀਂ ਲਿਆਈਏ ਤੇ ਸਰਕਾਰ ਬਣਾ ਕੇ ਜਿਹੜੇ ਆਪਦੇ ਹੱਕ ਹਕੂਕ ਹੈ ਉਹ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਕਦਾ। ਮੈਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਆਪਾਂ ਅੱਜ ਜੁੜਨ ਦੀ ਲੋੜ ਹੈ।
ਜਿਹੜੇ ਅਕਾਲੀ ਦਲ ਦੇ ਆਗੂ ਰੁੱਸੇ ਆ, ਉਹਨਾਂ ਨੂੰ ਕੋਈ ਪ੍ਰੋਸੈਸ ਹੈ ਮਨਾਉਣ ਦਾ, ਕੋਈ ਗੱਲਬਾਤ ਉਹਨਾਂ ਨਾਲ ਕਰ ਰਹੇ ਆ ਜਾਂ ਉਹ ਕਰੋਗੇ ਆਉਣ ਵਾਲੇ ਸਮੇਂ ਦੇ ਵਿੱਚ? ਜਿਹੜੇ ਭਰਤੀ ਕਰ ਰਹੇ ਆ, ਉਹਨਾਂ ਨੇ ਕਿਹਾ ਕਿ ਪੰਜ ਮੈਂਬਰ ਜਿਹੜੀ ਕਮੇਟੀ ਆ ਅਕਾਲ ਤਖਤ ਸਾਹਿਬ ਦੇ ਵੱਲੋਂ ਬਣੀ ਆ, ਉਹ ਭਰਤੀ ਲਗਾਤਾਰ ਕਰ ਰਹੀ ਆ, ਭਰਤੀ ਹਜੇ ਤੱਕ ਵੀ ਬੰਦ ਨਹੀਂ ਹੋਈਗੀ। ਕੱਲ ਮਨਪ੍ਰੀਤ ਸਿੰਘ ਅਲੀ ਦਾ ਵੀ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਉਂਦਾ।
ਬਿਲਕੁਲ ਜੀ, ਕਿਉਂਕਿ ਉਹ ਵੀ ਸਾਡੇ ਹੀ ਭਰਾ ਹੈ, ਸਾਡੇ ਦੇ ਵਿੱਚੋਂ ਹੀ ਗਏ ਆ।
ਜੀ ਜੀ
ਕੋਈ ਗੱਲ ਨਹੀਂ, ਇੱਕ ਪਰਿਵਾਰ ਕੋਈ ਵੀ ਪਰਿਵਾਰ ਹੁੰਦਾ ਤੇ ਉਹ ਹੁੰਦਾ ਹੀ ਗੁੱਸਾ ਗਿੱਲਾ ਹੁੰਦਾ, ਭਰਾਵਾਂ ਦਾ ਵੀ ਹੁੰਦਾ।
ਜੀ
ਤੇ ਇਸੇ ਤਰ੍ਹਾਂ ਪਰਿਵਾਰ ਹੈ ਇਹ, ਹੌਲੀ ਹੌਲੀ ਸਾਰਿਆਂ ਨੂੰ ਜਿਹੜੇ ਆ ਉਹ ਇਸ ਪਾਰਟੀ ਦੇ ਵਿੱਚ ਆਉਣਗੇ ਬਹੁਤ ਜਲਦੀ, ਕਿਉਂਕਿ ਹੋਰ ਪਾਸੇ ਹੋਰ ਜਿਹੜੀਆਂ ਕਈ ਵਾਰੀ ਹੁੰਦੀਆਂ ਵੀ ਸਪੋਰਟ ਜਿਹੜੀ ਬਾਹਰੋਂ ਗਲਤ ਧੜਿਆਂ ਦੀ ਹੋ ਜਾਂਦੀ ਹੈ, ਜਾਂ ਉਹ ਸੈਂਟਰ ਗੌਰਮੈਂਟ ਦੀ ਹੈ ਜਾਂ ਹੋਰ ਹੈ, ਪੰਜਾਬ ਖੜਨਾ ਹਮੇਸ਼ਾ ਹੀ ਆਪਦੇ ਭਰਾਵਾਂ ਨੇ ਹੁੰਦਾ ਨਾਲ, ਤੇ ਇਹ ਬਹੁਤ ਜਲਦੀ ਇਹ ਵਾਪਸੀ ਹੋਊ।
ਜੀ। ਦੋ ਹਜ਼ਾਰ ਸਤਾਈ ਵਾਲਾ ਕਿਵੇਂ ਵੇਖ ਰਹੇ ਹੋ? ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਉੱਠੂਗਾ?
ਬਿਲਕੁਲ ਜੀ, ਦੋ ਹਜ਼ਾਰ ਸਤਾਈ ਲੋਕਾਂ ਨੇ ਸਾਰਾ ਕੁਝ ਦੇਖ ਲਿਆ, ਸਾਰੇ ਬਦਲਾਅ ਲੋਕ ਦੇਖ ਚੁੱਕੇ ਆ।
ਜੀ
ਉਹਨਾਂ ਨੇ ਕਾਂਗਰਸ ਨੂੰ ਵੀ ਦੇਖ ਲਿਆ, ਉਹਨਾਂ ਨੇ ਝਾੜੂ ਵੀ ਦੇਖ ਲਿਆ, ਹੋਰ ਜਿੰਨਾ ਵੀ ਆਏ ਸਾਰਾ ਕੁਝ ਦੇਖ ਚੁੱਕੇ ਆ। ਹੁਣ ਸ਼੍ਰੋਮਣੀ ਅਕਾਲੀ ਉਹਨਾਂ ਨੂੰ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਜਿਹੜੀ ਬਾਂਹ ਫੜ ਸਕਦਾ ਤੇ ਸ਼੍ਰੋਮਣੀ ਅਕਾਲੀ ਦਲ ਫੜ ਸਕਦਾ, ਤੇ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੀ ਤਰੱਕੀ ਵਾਸਤੇ ਹੈ ਬਣਿਆ, ਗਰੀਬਾਂ ਲਈ, ਮਜ਼ਲੂਮਾਂ ਲਈ, ਸਿੱਖ ਧਰਮ ਦੇ ਮਸਲਿਆਂ ਲਈ ਸ਼੍ਰੋਮਣੀ ਅਕਾਲੀ ਦਲ ਨੇ ਹੁਣ ਤੱਕ ਲੜਾਈਆਂ ਲੜੀਆਂ ਤੇ ਗਾਂਹ ਵੀ ਲੜੂਗਾ।
ਜੀ, ਬਹੁਤ ਬਹੁਤ ਧੰਨਵਾਦ। ਜਥੇਦਾਰ ਸਾਹਿਬ, ਅੱਜ ਰਵਾਨਗੀ ਕਰਨ ਲੱਗੇ ਹੋ ਤਲਵੰਡੀ ਸਾਬੋ ਨੂੰ, ਕੱਲ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਨੇ ਤੇ ਅੱਜ ਸ਼ਕਤੀ ਪ੍ਰਦਰਸ਼ਨ ਕਰ ਰਿਹਾ ਅਕਾਲੀ ਦਲ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਬਾਘੇ ਪੁਰਾਣੇ ਦੀ ਸਮੁੱਚੀ ਲੀਡਰਸ਼ਿਪ ਵੱਲੋਂ, ਸਾਰੇ ਹੀ ਸਾਡੇ ਵਰਕਰ ਸਾਹਿਬਾਨਾਂ ਵੱਲੋਂ ਲੱਖ ਲੱਖ ਵਧਾਈ ਦਿੰਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ, ਤੇ ਮੈਂ ਸਾਰੇ ਸਾਡੇ ਡੈਲੀਗੇਟ ਸਾਹਿਬਾਨਾਂ ਦਾ ਤੇ ਸਾਰੇ ਹੀ ਵਰਕਰ ਸਾਹਿਬਾਨਾਂ ਦਾ, ਸਾਰੇ ਹੀ ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਕੱਲ ਸਰਬਸੰਮਤੀ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਚੋਣ ਕੀਤੀ ਗਈ। ਉੱਥੇ ਵਾਰ-ਵਾਰ ਸਟੇਜ ਤੋਂ ਬੋਲਿਆ ਗਿਆ ਕਿ ਕੋਈ ਹੋਰ ਨਾਂ ਦੇਣਾ ਚਾਹੁੰਦਾ ਤਾਂ ਦੇ ਸਕਦਾ, ਪਰ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਸਾਹਿਬਾਨਾਂ ਨੇ, ਲੀਡਰ ਸਾਹਿਬਾਨਾਂ ਨੇ ਇੱਕ ਮੱਤ ਹੋ ਕੇ, ਇੱਕ ਚਿੱਤ ਹੋ ਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਜਿੱਥੇ ਪਰੰਪਰਾ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਦੀ, ਜਿੱਥੇ ਪ੍ਰਧਾਨ ਦੀ ਚੋਣ ਹੁੰਦੀ ਹੈ, ਉਸੇ ਜਗ੍ਹਾ ਤੇ ਕੀਤੀ ਗਈ। ਤੇ ਪਹਿਲੀ ਵਾਰ ਹੋਇਆ ਕਿ ਜਕਾਰਿਆਂ ਦੀ ਗੂੰਜ ਦੇ ਨਾਲ ਪ੍ਰਧਾਨ ਸਾਹਿਬ ਦੀ ਚੋਣ ਹੋਈ, ਕਿਉਂਕਿ ਜਿੰਨਾ ਵਿਰੋਧੀਆਂ ਨੇ ਪ੍ਰਚਾਰ ਕੀਤਾ ਸੀ ਸਾਰਾ ਨੰਗਾ ਹੋ ਗਿਆ ਕਿ ਕਿਹੜੀਆਂ-ਕਿਹੜੀਆਂ ਪਾਰਟੀਆਂ ਦਾ ਕੀ ਹੱਥ ਸੀ। ਜਿਹੜੇ ਹੋਰ ਤੁਰੇ ਫਿਰਦੇ ਨੇ। ਮੈਂ ਸਮਝਦਾ ਕਿ ਜਿਹੜੇ ਕਹਿੰਦੇ ਸੀ ਅਕਾਲੀ ਦਲ ਸਾਡਾ ਸਾਡੇ ਸਿਰ ਤੇ ਖੜਾ ਹੈ, ਕੱਲ ਉਹਨਾਂ ਨੂੰ ਵੀ ਮੂੰਹ ਦੀ ਖਾਣੀ ਪਈ, ਕਿਉਂਕਿ ਪੰਜ ਸੌ ਸੱਠ ਡੈਲੀਗੇਟ ਨੇ ਜਿਨ੍ਹਾਂ ਨੇ ਪ੍ਰਧਾਨ ਸਾਹਿਬ ਦੀ ਚੋਣ ਕੀਤੀ। ਉਹਦੀ ਮੈਂ ਜਿੱਥੇ ਹਲਕੇ ਬਾਘੇ ਪੁਰਾਣੇ ਵੱਲੋਂ, ਸਾਡੇ ਸਮੁੱਚੀ ਲੀਡਰ ਸਾਹਿਬਾਨਾਂ ਵੱਲੋਂ, ਵਰਕਰ ਸਾਹਿਬਾਨਾਂ ਵੱਲੋਂ ਸਾਰੇ ਡੈਲੀਗੇਟ ਸਾਹਿਬਾਨ ਦਾ ਧੰਨਵਾਦ ਕਰਦਾ, ਉੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਵਧਾਈ ਦਿੰਦਾ ਤੇ ਇਹ ਸੰਗਤ ਜਿਹੜੀ ਖੜੀ ਹੈ ਇਹਦਾ ਵੀ ਧੰਨਵਾਦ ਕਰਦਾ, ਕਿਉਂਕਿ ਭਰਤੀ ਇਹਨਾਂ ਨੇ ਕੀਤੀ ਹੈ। ਸਤਾਈ ਲੱਖ ਭਰਤੀ ਹੋਈ, ਸਤਾਈ ਲੱਖ ਭਰਤੀ ਨੇ ਜਿਹੜੀ ਚੋਣ ਕੀਤੀ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਕੀਤੀ। ਅੱਜ ਫੇਰ ਬਹੁਤ ਵੱਡਾ ਇਕੱਠ ਹੈ ਜਿਹੜਾ ਸ਼੍ਰੀ ਤਖਤ ਦਮਦਮਾ ਸਾਹਿਬ ਤੇ ਜਿਹੜੀ ਵਿਸ਼ਾਲ ਕਾਨਫਰੰਸ ਰੱਖੀ ਗਈ, ਜਿੱਥੇ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ, ਉੱਥੇ ਪਹਿਲੀ ਵਾਰ ਪ੍ਰਧਾਨ ਬਣ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸੰਬੋਧਨ ਕਰਨਾ। ਸਾਰੀ ਸੰਗਤ ਤਤਪਰ ਆ ਕੇ ਪ੍ਰਧਾਨ ਸਾਹਿਬ ਦੇ ਵਿਚਾਰ ਸੁਣਨੇ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਸਾਹਿਬਾਨਾਂ ਦੇ ਵਿਚਾਰ ਸੁਣਨੇ। ਇੱਥੋਂ ਹੁਣ ਰਵਾਨਗੀ ਹੋਣੀ ਆ। ਤੁਸੀਂ ਦੇਖਿਆ ਕਿ ਕਿੱਡਾ ਵੱਡਾ ਇਕੱਠ, ਕਿੱਡਾ ਵੱਡਾ ਕਾਫਲਾ ਹਲਕੇ ਬਾਘੇ ਪੁਰਾਣੇ ਤੋਂ ਗੱਡੀਆਂ ਦਾ ਜਾ ਰਿਹਾ ਤੇ ਕਿੰਨੇ ਉਤਸ਼ਾਹ 'ਚ ਨੇ ਸਾਡੇ ਵਰਕਰ ਤੇ ਲੀਡਰ ਸਾਹਿਬਾਨ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਕਾਡਰ ਆ ਜਿਹੜਾ ਉਸੇ ਤਰ੍ਹਾਂ ਖੜਾ। ਸ਼੍ਰੋਮਣੀ ਅਕਾਲੀ ਦਲ ਦੇ ਪਿੰਡਾਂ ਦੇ ਵਿੱਚ ਲੋਕ ਬੈਠੇ ਨੇ, ਸ਼ਹਿਰਾਂ ਦੇ ਵਿੱਚ ਲੋਕ ਬੈਠੇ ਨੇ, ਉਹ ਪੂਰੀ ਤਰ੍ਹਾਂ ਸਤਾਈ ਦੀ ਉਡੀਕ ਕਰ ਰਹੇ ਆ। ਇਹ ਕਹਿ ਰਹੇ ਆ ਕਿ ਕਦੋਂ ਸਮਾਂ ਆਊਗਾ ਤੇ ਕਦੋਂ ਅਸੀਂ ਆਪਣਾ ਵੋਟ ਦਾ ਇਸਤੇਮਾਲ ਕਰਾਂਗੇ। ਇਸ ਕਰਕੇ ਅੱਜ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਜਿੰਨੀ ਸੰਗਤ ਇੱਥੇ ਪਹੁੰਚੀ ਹੈ। ਤੇ ਹੁਣ ਲੱਡੂ ਲੱਡੂ ਵੰਡ ਕੇ ਜਿਹੜਾ ਕੱਲ ਪ੍ਰਧਾਨ ਸਾਹਿਬ ਦੀ ਚੋਣ ਹੋਈ ਹੈ ਉਹਦੀ ਖੁਸ਼ੀ ਦੇ ਵਿੱਚ ਅੱਜ ਜਿਹੜੇ ਲੱਡੂ ਵੰਡੇ ਜਾ ਰਹੇ ਆ। ਦਾਣਾ ਮੰਡੀ, ਅਸੀਂ ਵਾਂਦਰ ਪਿੰਡ ਦੀ ਦਾਣਾ ਮੰਡੀ ਦੇ ਵਿੱਚ ਖੜੇ ਆ, ਸਾਰੀ ਸਮੁੱਚੀ ਹਲਕੇ ਦੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ, ਤੇ ਮੈਂ ਸਾਰਿਆਂ ਦਾ ਫੇਰ ਸਿਰ ਝੁਕਾ ਕੇ ਧੰਨਵਾਦ ਕਰਦਾ ਕਿ ਜਿਹੜੇ ਇੱਥੇ ਪਹੁੰਚੇ ਨੇ। ਤੇ ਕਈਆਂ ਨੂੰ ਹਜੇ ਕੰਮ ਸੀ ਕਿਉਂਕਿ ਅੱਜ ਵਿਸਾਖੀ ਵਾਲਾ ਦਿਨ ਹੈ, ਆਪਣੇ ਹਲਕੇ 'ਚ ਵੀ ਕਈ ਥਾਈਂ ਵਿਸਾਖੀ ਲੱਗਦੀ ਹੈ, ਪਰ ਫੇਰ ਵੀ ਬਹੁਤ ਵੱਡਾ ਉਤਸ਼ਾਹ ਜਿਹੜਾ ਹਲਕੇ 'ਚ ਵਰਕਰਾਂ ਦਾ ਤੇ ਉੱਥੇ ਬਹੁਤ ਵੱਡਾ ਇਕੱਠ ਆ ਜਿਹੜਾ ਹੋਣ ਜਾ ਰਿਹਾ। ਇਹਨਾਂ
ਮਤਲਬ ਹਰਪ੍ਰੀਤ ਜਥੇਦਾਰ ਸਾਹਿਬ ਵੱਲੋਂ ਵੀ ਜਿਹੜਾ ਭਰਤੀ ਤੇ ਸਵਾਲ ਚੁੱਕੇ ਗਏ ਆ, ਜਥੇਦਾਰ ਸਿੱਖ ਕੌਮ ਦੇ ਸਾਂਝੇ ਹੁੰਦੇ ਆ, ਪਰ ਦਖਲਅੰਦਾਜ਼ੀ ਵੱਧ ਕਰ ਰਹੇ।
ਜਥੇਦਾਰ ਸਾਹਿਬ ਸਾਂਝੇ ਰਹੇ ਨਹੀਂ, ਜਥੇਦਾਰ ਸਾਹਿਬ ਬੀਜੇਪੀ ਦੇ ਹੱਥਾਂ 'ਚ ਖੇਡ ਰਹੇ ਆ, ਕਿਉਂਕਿ ਬੀਜੇਪੀ ਦੇ ਹੱਥਾਂ 'ਚ ਖੇਡਣੇ ਕਰਕੇ ਹੀ ਜਥੇਦਾਰ ਸਾਹਿਬ ਨੇ ਜੋ ਉਹਨਾਂ ਦਾ ਫਰਜ਼ ਬਣਦਾ ਸੀ ਉਹ ਪੂਰਾ ਅਦਾ ਨਹੀਂ ਕੀਤਾ, ਕਿਉਂਕਿ ਉਹਨਾਂ ਦਾ ਪਾਰਟੀਬਾਜ਼ੀ ਦੇ ਵਿੱਚ ਸਿੰਘ ਸਾਹਿਬ ਜਿਹੜੇ ਹੁੰਦੇ ਆ ਉਹ ਕੌਮ ਦੇ ਸਾਂਝੇ ਹੁੰਦੇ ਆ, ਪੰਥ ਦੇ ਸਾਂਝੇ ਹੁੰਦੇ ਆ। ਕਦੇ ਉਹਨਾਂ ਨੇ ਸਿਆਸੀ ਪੋਲੀਟੀਕਲ ਪਾਰਟੀਆਂ ਦੇ ਵਿੱਚ ਹਿੱਸਾ ਨਹੀਂ ਲਿਆ ਤੇ ਉਹ ਸਿੱਧਾ ਦਾ ਸਿੱਧਾ ਡਾਇਰੈਕਟਲੀ, ਪਹਿਲਾਂ ਅਨਡਾਇਰੈਕਟਲੀ ਹਿੱਸਾ ਲੈਂਦੇ ਸੀ, ਹੁਣ ਡਾਇਰੈਕਟਲੀ ਕਿਉਂਕਿ ਇੱਕ ਪਾਰਟੀ ਸ਼ਾਮਲ ਹੋ ਚੁੱਕੇ ਆ, ਉਸ ਪਾਰਟੀ ਸ਼ਾਮਲ ਹੋ ਚੁੱਕੇ ਆ ਜਿਹੜੇ ਫਰਜ਼ੀ ਭਰਤੀ ਕਰ ਰਹੇ ਆ।
ਤੇ ਫਰਜ਼ੀ ਭਰਤੀ ਕਿਹਦੇ ਕਹਿਣ ਤੇ ਹੋ ਰਹੀ ਹੈ? ਬੀਜੇਪੀ ਦੇ ਕਹਿਣ ਤੇ ਤੇ ਇਸ ਹਰਪ੍ਰੀਤ ਸਿੰਘ ਦੇ ਕਹਿਣ ਤੇ, ਕਿਉਂਕਿ ਮੈਂ ਇਹਨੂੰ ਸਿੰਘ ਸਾਹਿਬ ਨਹੀਂ ਕਹਿ ਸਕਦਾ, ਕਿਉਂਕਿ ਹੁਣ ਇਹ ਸਿੰਘ ਸਾਹਿਬ ਨਹੀਂਗਾ। ਜਦੋਂ ਸਾਡਾ ਸਤਿਕਾਰਯੋਗ ਸਿੰਘ ਸਾਹਿਬ ਸੀ ਉਦੋਂ ਅਸੀਂ ਉਹਨੂੰ ਸਿੰਘ ਸਾਹਿਬ ਵੀ ਕਹਿੰਦੇ ਸੀ, ਪਰ ਅੱਜ ਜੋ ਮਖੌਟਾ ਉਹਦੇ ਪਾਇਆ ਸੀ ਉਹ ਬੀਜੇਪੀ ਦਾ ਪਾਇਆ ਸੀ, ਆਰਐਸਐਸ ਦਾ ਪਾਇਆ ਸੀ, ਉਹਨਾਂ ਦੇ ਇਸ਼ਾਰਿਆਂ ਤੇ ਉਹ ਚੱਲ ਰਿਹਾ।
ਮੱਲਾ ਸਾਹਿਬ, ਜਿਵੇਂ ਅਹ, ਜਿਹੜੇ ਹਰਪ੍ਰੀਤ ਸਿੰਘ ਗਿਆਨੀ ਜੀ ਦੀ ਗੱਲ ਚੱਲੀ, ਉਹਨਾਂ ਨੇ ਜਿਹੜਾ ਕੱਲ ਇੱਕ ਬਿਆਨ ਵੀ ਦਿੱਤਾ, ਜਿਹੜੇ ਸੁਖਬੀਰ ਸਿੰਘ ਬਾਦਲ ਦੀ ਨਿਯੁਕਤੀ ਹੋਈ ਹੈ ਉਹਨੂੰ ਗੈਰ ਸੰਵਿਧਾਨਕ ਦੱਸਿਆ, ਕੀ ਕਹੋਗੇ?
ਗੈਰ ਸੰਵਿਧਾਨਕ ਕਿਵੇਂ ਹੋ ਸਕਦਾ ਜੀ? ਅਸੀਂ ਵਰਕਿੰਗ ਕਮੇਟੀ ਅਥਾਰਟੀ ਆ, ਇੱਕ ਸੌ ਇੱਕ ਮੈਂਬਰ ਨੇ ਵਰਕਿੰਗ ਕਮੇਟੀ ਦੇ, ਇੱਕ ਮੈਂਬਰ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਹਮਾਇਤ ਕਰ ਰਿਹਾ ਇੱਕ ਸੌ ਇੱਕ ਮੈਂਬਰਾਂ ਚੋਂ। ਉਹ ਅਥਾਰਟੀ ਆ ਇਲੈਕਸ਼ਨ ਕਮਿਸ਼ਨ ਨੂੰ ਸਾਰੀਆਂ ਸਤਾਈ ਹਜ਼ਾਰ ਦੀ ਸਤਾਈ ਹਜ਼ਾਰ ਭਰਤੀ ਉੱਥੇ ਭੇਜ ਚੁੱਕੇ ਆ। ਡੈਲੀਗੇਟ ਜਿਹੜੇ ਸਾਡੇ ਜ਼ਿਲ੍ਹਿਆਂ ਦੇ ਡੈਲੀਗੇਟ ਆ ਉਹਨਾਂ ਦੇ ਨਾਂ ਸਾਰਿਆਂ ਦੇ ਉਹ ਦਿੱਲੀ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚ ਚੁੱਕੇ ਆ। ਜਿਹੜੇ ਸਟੇਟ ਦੇ ਡੈਲੀਗੇਟ ਆ ਉਹਨਾਂ ਸਾਰਿਆਂ ਦੇ ਨਾਂ ਜਿਹੜੇ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚ ਚੁੱਕੇ ਆ। ਸੰਵਿਧਾਨਕ ਤੌਰ ਤੇ ਹੋਈ ਹੈ, ਕਿਉਂਕਿ ਉਹ ਗੈਰ ਸੰਵਿਧਾਨਕ ਆਪ ਗੱਲਾਂ ਕਰ ਰਿਹਾ। ਉਹਨੂੰ ਮੈਂ ਇਹ ਪੁੱਛਣਾ ਚਾਹੁੰਦਾ, ਸਵਾਲ ਕਰਨਾ ਚਾਹੁੰਦਾ ਹਰਪ੍ਰੀਤ ਸਿੰਘ ਨੂੰ ਕਿ ਜਿਹੜੀ ਤੂੰ ਭਰਤੀ ਕਰਾ ਰਿਹਾ ਇਹ ਕਿੱਥੇ ਭੇਜੇਗਾ? ਅਕਾਲੀ ਦਲ ਦੇ ਵਿੱਚ ਤਾਂ ਹੋ ਨਹੀਂ ਸਕਦੀ ਸ਼ਾਮਲ। ਜੇ ਨਵੀਂ ਪਾਰਟੀ ਪਹਿਲਾਂ ਰਜਿਸਟਰ ਹੁੰਦੀ ਹੈ, ਬਾਅਦ ਦੇ ਵਿੱਚ ਭਰਤੀ ਹੁੰਦੀ ਹੈ। ਸਿਰਫ ਇੱਕ ਡਰਾਮਾ ਕਰ ਰਹੇ ਆ ਇਹ। ਤੁਹਾਨੂੰ ਹੋਰ ਮਹੀਨੇ ਦੋ ਮਹੀਨਿਆਂ ਨੂੰ ਸਵਾਲ ਪੁੱਛੋ ਉਹਨਾਂ ਨੂੰ ਕਿ ਜਿਹੜੀ ਭਰਤੀ ਤੁਸੀਂ ਕਿੱਥੇ ਦੇਣੀ ਹੈ। ਇਸ ਕਰਕੇ
ਮਤਲਬ ਉਹਨਾਂ ਕੋਲ ਨਿਸ਼ਾਨ ਵੀ ਨਹੀਂ ਕੋਈ ਅਜੇ ਤੱਕ ਜਿਹੜਾ ਰਜਿਸਟਰਡ ਹੋਇਆ, ਤੇ ਫਿਰ ਭਰਤੀ ਕਿਵੇਂ ਮੰਨੀ ਜਾਊਗੀ ਉਹਨਾਂ ਦੀ?
ਹਜੇ ਤੱਕ ਇੱਕ ਵੀ ਉਹ ਨਿਸ਼ਾਨ ਨਹੀਂ ਮਿਲਿਆ, ਉਹ ਨਿਸ਼ਾਨ ਤੇ ਪਾਰਟੀ ਰਜਿਸਟਰ ਨਹੀਂ ਹੋਈ, ਉਹ ਭਰਤੀ ਕਰ ਹੀ ਨਹੀਂ ਸਕਦੇ। ਜਿਹੜੀ ਸਤਾਈ ਲੱਖ ਲੋਕਾਂ ਦੀ ਭਰਤੀ ਹੋਈ ਹੈ ਉਹ ਸੰਵਿਧਾਨਕ ਹੈ ਕਿ ਜਿਹੜੇ ਫਰਜ਼ੀ ਭਰਤੀ ਕਰ ਕਰ ਰਹੇ ਉਹ ਸੰਵਿਧਾਨਕ ਹੈ? ਇਸ ਕਰਕੇ ਸੰਵਿਧਾਨਕ ਤੌਰ ਤੇ ਸੁਖਬੀਰ ਸਿੰਘ ਬਾਦਲ ਦਾ ਤੁਸੀਂ ਸੁਣਿਆ ਹੋਣਾ, ਚੀਮਾ ਸਾਹਿਬ ਨੇ ਵਾਰ-ਵਾਰ ਕਿਹਾ ਜੇ ਕੋਈ ਹੋਰ ਕੈਂਡੀਡੇਟ ਹੈ ਤਾਂ ਉੱਠ ਕੇ ਨਾਂ ਅਨਾਉਂਸ ਕਰੋ, ਕਿਸੇ ਨੇ ਨਾਂ ਨਹੀਂ ਕੀਤਾ। ਜੈਕਾਰਿਆਂ ਦੀ ਗੂੰਜ ਦੇ ਵਿੱਚ ਮੈਂ ਬੜੀਆਂ ਪਹਿਲਾਂ ਪ੍ਰਧਾਨ ਸਾਹਿਬਾਨਾਂ ਦੀਆਂ ਚੋਣਾਂ ਦੇ ਵਿੱਚ ਜਾਂਦਾ ਰਿਹਾ, ਪਹਿਲੀ ਵਾਰ ਹੋਇਆ ਕਿ ਜੈਕਾਰਿਆਂ ਦੀ ਗੂੰਜ ਦੇ ਨਾਲ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਗੂੰਜਦਾ ਸੀ, ਪਹਿਲੀ ਵਾਰ ਹੋਇਆ ਕਿ ਇੰਨਾ ਉਤਸ਼ਾਹ ਸੀ ਉੱਥੇ ਡੈਲੀਗੇਟ ਸਭਾਨ ਦੇ ਵਿੱਚ ਕਿ ਦੁਬਾਰਾ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣਨਗੇ।
ਮੱਲਾ ਸਾਹਿਬ, ਜਿਵੇਂ ਤੁਸੀਂ ਪਿਛਲੇ ਦਿਨੀ ਵੀ ਇੱਕ ਜਿਹੜਾ ਬਿਆਨ ਦਿੱਤਾ ਸੀਗਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦੇ ਦਲ ਦੇ ਵਿੱਚ ਜਿਹੜੇ ਅ, ਬੰਦੇ ਨੇ ਵਜ਼ੀਰੀਆਂ ਮਾਣੀਆਂ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹੋ ਰਹੇ ਹੈ, ਅ, ਕੀ ਕਹੋਗੇ ਜਿਹੜੇ ਕੁਝ ਬੰਦੇ ਜਿਹੜੇ ਅ, ਜਿਹੜੇ ਉਹ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਦੇ ਦੇ ਕੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਸਹੀ ਦੱਸ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਅਸਲੀ ਉਹ ਹੈ?
ਆਪਣੇ ਜ਼ਿਲ੍ਹੇ ਦੇ ਵਿੱਚ ਜੇ ਸਭ ਤੋਂ ਵੱਧ ਫਾਇਦਾ ਕਿਸੇ ਨੇ ਲਿਆ ਉਹ ਆ ਜਥੇਦਾਰ ਤੋਤਾ ਸਿੰਘ। ਆਪ ਕੈਬਨਿਟ ਮੰਤਰੀ ਸੀ, ਦੋ ਵਾਰ ਦਸ ਸਾਲ ਕੈਬਨਿਟ ਮੰਤਰੀ ਰਿਹਾ, ਇੱਕ ਵਾਰ ਹਾਰ ਗਿਆ ਸੀ, ਉਦੋਂ ਵੀ ਕੈਬਨਿਟ ਮੰਤਰੀ ਬਣਨਾ ਸੀ, ਪਰ ਦੂਸਰੀ ਵਾਰ ਪਹਿਲਾਂ ਜਿਹੜਾ ਉਹਨਾਂ ਦਾ ਬੇਟਾ ਸਰਦਾਰ ਬਰਜਿੰਦਰ ਸਿੰਘ ਬਰਾੜ, ਉਹ ਨਗਰ ਕੌਂਸਲ ਦਾ ਪ੍ਰਧਾਨ ਪ੍ਰਧਾਨ ਰਿਹਾ ਮੋਗੇ ਦਾ, ਜਿਹਨੂੰ ਬਹੁਤ ਸਾਰਾ ਫੰਡ ਪੰਜਾਬ ਸਰਕਾਰ ਨੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਦਿੱਤਾ, ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਦਿੱਤਾ। ਉਸ ਤੋਂ ਬਾਅਦ ਹੈਲਥ ਕਾਰਪੋਰੇਸ਼ਨ ਦੀ ਚੇਅਰਮੈਨੀ ਜਿਹੜੀ ਮੰਡੀ ਬੋਰਡ ਤੋਂ ਦੂਜੇ ਨੰਬਰ ਤੇ ਆਉਂਦੀ ਹੈ, ਉਹ ਜਿਹੜੀ ਚੇਅਰਮੈਨੀ ਹੈ, ਪਿਓ ਕੈਬਨਿਟ ਮੰਤਰੀ ਸੀ ਤੇ ਬਰਜਿੰਦਰ ਸਿੰਘ ਬਰਾੜ ਹੈਲਥ ਕਾਰਪੋਰੇਸ਼ਨ ਦਾ ਚੇਅਰਮੈਨ ਸੀ। ਤੇ ਤੁਸੀਂ ਸਾਰੇ ਜਾਣਦੇ ਹੋ ਜਿੱਡੇ ਵੱਡੇ ਫਾਇਦੇ, ਮੈਂ ਸਮਝਦਾ ਕਿ ਜ਼ਿਲ੍ਹੇ 'ਚ ਕਿਸੇ ਨੇ ਫਾਇਦਾ ਨਹੀਂ ਲਿਆ, ਇੱਕੋ ਇੱਕ ਪਰਿਵਾਰ ਹੈ ਜਥੇਦਾਰ ਪਰਿਵਾਰ ਜਿਹਨੇ ਸਭ ਤੋਂ ਵੱਡੇ ਫਾਇਦੇ ਲਏ, ਉਹ ਫਾਇਦੇ ਲੈ ਕੇ ਇੱਥੋਂ ਭੱਜਿਆ।
ਜਿਵੇਂ ਹੁਣ ਗੱਲ ਕਰਕੇ ਜਿਹੜਾ ਤੁਹਾਡੇ ਨਾਲ ਦੇ ਸਾਥੀ ਸੀਗੇ, ਜਿਵੇਂ ਜਿਹੜੇ ਹਰ ਵਕਤ ਤੁਹਾਡੇ ਨਾਲ ਪਰਛਾਵੇਂ ਦੇ ਵਾਂਗ ਰਹਿੰਦੇ ਸੀਗੇ, ਅੱਜ ਮਾਹਲਾ ਸਾਹਿਬ ਉਹ ਤੁਹਾਨੂੰ ਛੱਡ ਕੇ ਪਾਸੇ ਚਲੇ ਗਏ, ਅਕਾਲੀ ਦਲ ਨੂੰ ਛੱਡ ਕੇ ਪਾਸੇ ਚਲੇ ਗਏ। ਦੂਸਰੇ ਪਾਸੇ ਜਿਹੜਾ ਜ਼ਿਲ੍ਹਾ ਪ੍ਰਧਾਨ ਸੀ ਸ਼੍ਰੋਮਣੀ ਅਕਾਲੀ ਦਲ ਦਾ ਮੋਗੇ ਦਾ, ਉਹ ਵੀ ਅੱਜ ਤੁਹਾਡੇ ਨਾਲ ਨਹੀਂਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਦੀ ਬਾਬਤ ਮੈਂ ਕੁਝ ਨਹੀਂ ਕਹਿਣਾ ਕਿਉਂਕਿ ਲੋਕ ਸਾਰੇ ਜਾਣਦੇ ਆ ਵੀ ਅਸੀਂ ਉਹਨਾਂ ਨੂੰ ਕਿੰਨਾ ਸਤਿਕਾਰ ਦਿੱਤਾ, ਪਾਰਟੀ ਨੇ ਕਿੰਨਾ ਸਤਿਕਾਰ ਦਿੱਤਾ, ਮੈਂ ਕਿੰਨਾ ਸਤਿਕਾਰ ਦਿੱਤਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਕਿੰਨਾ ਸਤਿਕਾਰ ਦਿੱਤਾ, ਆਹ ਜਿਹੜੀ ਸੰਗਤ ਖੜੀ ਆ ਇਹਨੇ ਉਹਨਾਂ ਨੂੰ ਕਿੰਨਾ ਸਤਿਕਾਰ ਦਿੱਤਾ।
ਜੀ ਜੀ
ਉਹਨਾਂ ਦੀ ਬਾਤ ਮੈਂ ਇੰਨਾ ਹੀ ਬੋਲ ਸਕਦਾ।
ਜੇ ਕੱਲ ਨੂੰ ਵਾਪਸ ਆਉਂਦੇ ਹੋ ਤੁਸੀਂ ਲਓਗੇ?
ਉਹ ਪਾਰਟੀ ਦਾ ਹੁਕਮ ਆ, ਜੋ ਪਾਰਟੀ ਪ੍ਰਧਾਨ ਸਾਹਿਬ ਕਰਨਗੇ, ਜੋ ਆ ਉਹਨਾਂ ਦਾ ਹੁਕਮ।
ਜੀ, ਧੰਨਵਾਦ।
ਮਾਧੋ ਸਾਹਿਬ, ਜਿਸ ਤਰ੍ਹਾਂ ਜੇ ਅਕਾਲੀ ਸਰਕਾਰ ਦੀ ਗੱਲ ਨੂੰ ਛੱਡ ਕੇ ਅੱਜ ਦੀ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਜਿਹੜੀ ਸਰਕਾਰ ਹੈ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਨਸ਼ੇ ਅਤੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਵੱਡਾ ਪ੍ਰਚਾਰ ਕੀਤਾ ਗਿਆ ਸੀਗਾ, ਕੀ ਕਹੋਗੇ ਅੱਜ ਜਿਹੜੀਆਂ ਇਹ ਦੋਨੇ ਚੀਜ਼ਾਂ ਇਹ ਪੂਰੀਆਂ ਹੋਈਆਂ?
ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਅੱਜ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਕਤਲੋ ਗਾਰਦ ਹੋ ਰਹੀ ਹੈ। ਮੈਂ ਸਮਝਦਾ ਕਿ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤ ਗਵਾ ਚੁੱਕੇ ਆ। ਨਸ਼ੇ ਦੀ ਜਿਹੜੀ ਵੱਡੀ ਢੰਡੋਰਾ ਪਿੱਟਿਆ ਸੀ ਇਹਨਾਂ ਨੇ, ਜਿਸ ਕਰਕੇ ਸਰਕਾਰ ਲਿਆਂਦੀ ਸੀ, ਉਹ ਅੱਜ ਨਸ਼ਿਆਂ ਦਾ ਜਿਹੜਾ ਪੰਜਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ, ਬਿਲਕੁਲ ਠੱਲ ਨਹੀਂ ਪੈ ਰਹੀ। ਦੂਸਰਾ ਜਿਹੜਾ ਕਿਸਾਨਾਂ ਦੇ ਨਾਂ ਤੇ ਕਿਸਾਨਾਂ ਨੇ ਵੋਟ ਵੀ ਬਹੁਤ ਪਾਈ ਸੀ ਇਹਨਾਂ ਨੂੰ, ਪਰ ਅੱਜ ਜੋ ਧੋਖਾ ਕੀਤਾ ਗਿਆ ਕਿਸਾਨਾਂ ਨਾਲ, ਫੜੋ ਫੜਾਈਆਂ ਹੁੰਦੀਆਂ ਰਹਿੰਦੀਆਂ, ਕੋਈ ਰੌਲਾ ਨਹੀਂ, ਪਰ ਜੋ ਸੱਦ ਕੇ ਮੀਟਿੰਗ ਦੇ ਵਿੱਚ ਕਿਸਾਨ ਭਰਾਵਾਂ ਨੂੰ ਫੜਿਆ ਗਿਆ, ਫੜ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਤੇ ਉੱਥੋਂ ਚੱਕ ਕੇ ਮੁੜ ਕੇ ਘੜੀਸ ਘੜੀਸ ਕੇ ਜਿਹੜਾ ਮੋਰਚਾ ਉਹਨਾਂ ਦਾ ਖਤਮ ਕੀਤਾ, ਇਸ ਤੋਂ ਮਾੜੀ ਕੋਈ ਗੱਲ ਹੋ ਸਕਦੀ ਹੈ? ਸਾਡੀਆਂ ਧੀਆਂ ਭੈਣਾਂ ਨੂੰ ਵੀ ਉੱਥੇ ਜਿਹੜੀਆਂ ਬੈਠੀਆਂ ਸੀ ਉਹਨਾਂ ਨੂੰ ਘੜੀਸ ਕੇ ਕੈਂਟਰਾਂ ਦੇ ਵਿੱਚ ਸੁੱਟਿਆ ਗਿਆ, ਇਸ ਤੋਂ ਕੋਈ ਮਾੜੀ ਗੱਲ ਨਹੀਂ ਹੋ ਸਕਦੀ। ਹਰ ਫਰੰਟ ਤੇ ਜਿਹੜੀ ਇਹ ਆਪ ਸਰਕਾਰ ਆ ਫੇਲ ਆ। ਇਹਨਾਂ ਦੇ ਐਮਐਲਏ ਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦਿੱਤਾ। ਜਿਹੜੇ ਪਿੰਡ ਦੇ ਵਿੱਚ ਆਪਾਂ ਖੜੇ ਆ, ਇਸ ਪਿੰਡ ਦੇ ਵਿੱਚ ਹੀ ਅਨਾਉਂਸਮੈਂਟ ਹੋਈ ਕਿ ਸਾਡੇ ਪਿੰਡ ਦੇ ਵਿੱਚ ਝਾੜੂ ਵਾਲਿਆਂ ਦਾ ਐਮਐਲਏ ਨਾ ਆਵੇ। ਇੱਥੇ ਆਇਆ ਇੱਕ ਦਿਨ ਰਾਤ ਨੂੰ ਆਇਆ, ਮੈਨੂੰ ਪਤਾ ਲੱਗਿਆ ਕਿ ਆਇਆ ਤਾਂ ਰਾਤ ਨੂੰ ਕਿਸੇ ਦੇ ਘਰੇ ਪਰਸਲ ਆਇਆ। ਇੱਥੇ ਅਨਾਉਂਸਮੈਂਟ ਹੋਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਝਾੜੂ ਝਾੜੂ ਪੋਚੇ ਵਾਲਿਆਂ ਦਾ ਕੋਈ ਵੀ ਵਿਅਕਤੀ ਸਾਡੇ ਪਿੰਡ ਦੇ ਵਿੱਚ ਨਾ ਵੜੇ।